ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਸਾਰੇ ਠੀਕ ਠਾਕ ਹੋ? ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਪਰ ਆਪਣਾ 15 ਦਿਨਾਂ ਤੋਂ ਹਾਲ ਬੁਰਾ ਹਾਲ ਹੋਇਆ ਪਿਆ ਵਾ ਦਰਦ ਦੇ ਨਾਲ। ਆਪਾਂ ਨੇ ਐਂਡੋਸਕੋਪੀ ਕਰਾਈ ਸੀਗੀ ਤੇ ਉਹਦੇ ਵਿੱਚ ਪਤਾ ਲੱਗਿਆ ਕਿ ਪਿੱਤੇ ਦਾ ਆਪਰੇਸ਼ਨ ਕਰਵਾਉਣਾ ਬਹੁਤ ਜ਼ਰੂਰੀ ਆ। ਤੇ ਜਦੋਂ ਆਪਾਂ ਹਸਪੀਟਲ ਦੇ ਵਿੱਚ ਆਏ ਆਪਰੇਸ਼ਨ ਦੇ ਲਈ ਤਾਂ ਆਪਣੀ ਸ਼ੂਗਰ ਬਹੁਤ ਜ਼ਿਆਦਾ ਵਧੀ ਹੋਈ ਸੀ। ਚਲੋ ਇਹ ਤਾਂ ਮੰਨਦੇ ਆ ਵੀ ਇੱਕ ਇਹ ਵੀ ਜਿਹੜੀ ਸ਼ੂਗਰ ਹੈ ਵੀ ਇੱਕ ਜੈਨੇਟਿਕ ਬਿਮਾਰੀ ਆ। ਜਿਵੇਂ ਮੇਰੇ ਮੰਮਾ ਨੂੰ ਆ, ਮੰਮਾ ਤੋਂ ਪਹਿਲਾਂ ਉਹਨਾਂ ਦੇ ਗਾਹਾਂ ਮੇਰੇ ਨਾਨਕੇ ਸਾਈਡ ਸੀ, ਤਾਂ ਹੁਣ ਆਪਾਂ ਨੂੰ ਵੀ ਉਹਨੂੰ ਮੇਨਟੇਨ ਕਰ ਰਹੇ ਨੇ ਡਾਕਟਰ ਸ਼ੂਗਰ ਨੂੰ। ਹੁਣ ਦੇਖਦੇ ਆ ਵੀ ਖੜ੍ਹ ਜਾਵੇ ਥੋੜ੍ਹੀ ਜਿਹੀ, ਫਿਰ ਡਿਸੀਜ਼ਨ ਲੈਣਗੇ ਵੀ ਕਦੋਂ ਹੋਏਗਾ ਆਪਰੇਸ਼ਨ। ਤੇ ਹੁਣ ਦਰਦ ਦੇ ਨਾਲ ਪਰ ਆਪਣਾ ਬੁਰਾ ਹਾਲ ਹੋਇਆ ਪਿਆ ਵਾ। ਘੱਟ ਤੋਂ ਘੱਟ 15 ਦਿਨ ਤੋਂ ਵੀ ਉੱਪਰ ਹੋ ਗਏ ਨੇ, ਰੋਜ਼ ਇੰਜੈਕਸ਼ਨ ਲੱਗਦੇ ਸੀ, ਹਰ ਰੋਜ਼ ਬਿਨਾਂ ਨਾਗੇ ਤੋਂ ਆਪਾਂ ਇੰਜੈਕਸ਼ਨ ਲਵਾਉਂਦੇ ਸੀ। ਹੁਣ ਆਪਾਂ ਸਿੱਧੂ ਹਸਪੀਟਲ ਦੋਰਾਹੇ ਉੱਥੇ ਐਡਮਿਟ ਹੋਏ ਹੋਏ ਆ, ਨਾਲ ਨਾਲ ਟਰੀਟਮੈਂਟ ਚੱਲਦਾ ਪਿੱਤੇ ਦਾ ਵੀ ਤੇ ਨਾਲ ਸ਼ੂਗਰ ਦਾ ਵੀ। ਤੇ ਹੁਣ ਕਿਸੇ ਚੀਜ਼ 'ਚ ਮਨ ਤਾਂ ਨਹੀਂ ਲੱਗਦਾ, ਬੱਚੇ ਵੀ ਵਿਚਾਰੇ ਬਹੁਤ ਬੋਰ ਹੋ ਰਹੇ ਨੇ। ਆਪਾਂ ਨੇ ਪੂਰਾ ਰੂਮ ਲਿਆ ਹੋਇਆ ਬੱਚਿਆਂ ਦੇ ਲਈ, ਆਪਾਂ ਨੇ ਪ੍ਰਾਈਵੇਟ ਰੂਮ ਲਿਆ ਸੀ ਵੀ ਤਾਂ ਜੋ ਬੱਚੇ ਵੀ ਮੇਰੇ ਕੋਲ ਰਹਿ ਸਕਣ। ਪਰ ਹੁਣ ਬੱਚੇ ਬੋਰ ਹੋ ਜਾਂਦੇ ਨੇ ਇੱਕ ਕਮਰੇ ਵਿੱਚ। ਆਪਾਂ ਤਾਂ ਚਲੋ ਫਿਰ ਪਤਾ ਵੀ ਆਪਣੀ ਮਜਬੂਰੀ ਦੇ ਲਈ ਬੈਠੇ ਹਾਂ। ਇਹ ਪੂਰਾ ਰੂਮ ਲਿਆ ਆਪਾਂ ਨੇ, ਹਰ ਚੀਜ਼ ਆ ਚਲੋ ਬੱਚਿਆਂ ਦੀ ਫੈਸਿਲਿਟੀ ਲਈ ਇੱਥੇ। ਕਿਉਂਕਿ ਰੂਮ ਦੇ ਵਿੱਚ ਹਰ ਫੈਸਿਲਿਟੀ ਆ, ਤਾਂ ਜੋ ਬੱਚੇ ਵੀ ਮੇਰੇ ਕੋਲ ਆਰਾਮ ਨਾਲ ਰਹਿ ਸਕਣ ਨਾਈਟ ਟਾਈਮ। ਹੁਣ ਦੋਨੋਂ ਬੱਚੇ ਮੇਰੇ ਕੋਲ ਨਾਈਟ ਟਾਈਮ ਆਰਾਮ ਨਾਲ ਰਹਿੰਦੇ ਨੇ। ਮੈਂ ਵੀ ਮਾੜੀ ਜਿਹੀ ਨਿਸ਼ਚਿੰਤ ਹੋ ਜਾਂਦੀ ਹਾਂ ਵੀ ਚਲੋ ਬੱਚੇ ਉਹ ਨੇ, ਮੇਰੇ ਕੋਲ ਨੇ। ਬਾਊ ਜੀ ਗਏ ਹੋਏ ਸੀ ਕੰਮ। ਹੁਣ ਮੂੰਹ ਦੇ ਸਵਾਦ ਦਾ ਵੀ ਬੁਰਾ ਹਾਲ ਹੋਇਆ ਪਿਆ ਵਾ, ਜੀਭ ਤੇ ਅਜੀਬ ਜਿਹਾ ਟੇਸਟ ਆਉਂਦਾ ਹਰ ਚੀਜ਼ ਕੁਛ ਵੀ ਜਦੋਂ ਖਾਂਦੇ ਹਾਂ। ਬਾਕੀ ਵਾਹਿਗੁਰੂ ਨੂੰ ਦੁਆ ਕਰੋ ਕਿ ਜਲਦੀ ਠੀਕ ਹੋ ਕੇ ਆਪਣੇ ਘਰ ਚਲੇ ਜਾਈਏ ਬੱਚਿਆਂ ਦੇ ਵਿੱਚ। ਡਾਕਟਰ ਦੇ ਤਾਂ ਮਜਬੂਰੀ ਨੂੰ ਹਰ ਕੋਈ ਬੈਠਦਾ, ਕਿਸੇ ਨੂੰ ਵੀ ਭੈਣ ਭਰਾ ਨੂੰ ਕੋਈ ਤਕਲੀਫ ਨਾ ਹੋਵੇ ਤੇ ਹਸਪੀਟਲਾਂ ਦੇ ਗੇੜੇ ਕੱਢਣੇ ਬਹੁਤ ਮੁਸ਼ਕਲ ਨੇ, ਬਹੁਤ ਪਰੇਸ਼ਾਨ ਹੋਏ ਪਏ ਆ, ਬਹੁਤ ਜ਼ਿਆਦਾ। ਥਾਂ ਥਾਂ ਤੇ ਪਹਿਲਾਂ ਕਿੰਨੇ ਡਾਕਟਰ ਚੇਂਜ ਕਰੇ ਨੇ, ਤੇ ਸਾਨੂੰ ਤਾਂ ਸਾਡੇ ਏਰੀਏ ਦਾ, ਦੋਰਾਹੇ ਦਾ ਇਹੀ ਬੈਸਟ ਆ ਡਾਕਟਰ ਗੁਰਸ਼ਰਨ ਸਿੱਧੂ, ਜਿੱਥੋਂ ਆਪਣਾ ਇਲਾਜ ਚੱਲ ਰਿਹਾ ਵਾ। ਹੁਣ ਦੇਖਦੇ ਹਾਂ, ਕੱਲ੍ਹ ਇੱਕ ਹੋਰ ਟੈਸਟ ਕਿਹਾ, ਪਤਾ ਨਹੀਂ ਕੀ ਟੈਸਟ ਸੀ, ਉਹ ਬਾਊ ਜੀ ਨਾਲ ਡਿਸਕਸ ਕਰ ਰਹੇ ਸੀ ਡਾਕਟਰ, ਉਹ ਟੈਸਟ ਕਰਨਗੇ ਕੱਲ੍ਹ ਨੂੰ। ਇੰਡੋਸਕੋਪੀ ਹੋਈ ਸੀ ਆਪਣੀ, ਖੂਨ ਟੈਸਟ ਤਾਂ ਚਲੋ ਹੋਈ ਹੋਏ ਨੇ ਹੁਣ, ਤੇ ਸਕੈਨ ਵੀ ਹੋਈ ਹੋਈ ਆ। ਕੱਲ੍ਹ ਨੂੰ ਜਿਹੜਾ ਟੈਸਟ ਕੱਲ੍ਹ ਨੂੰ ਹੋਣਾ ਵਾ 3 ਵਜੇ, ਉਸ ਤੋਂ ਬਾਅਦ ਡਿਸੀਜ਼ਨ।
ਲੈਣਗੇ ਡਾਕਟਰ। ਅੱਜ ਹੋਣਾ ਸੀ, ਹੁਣ ਕੱਲ੍ਹ ਹੋਏਗਾ ਉਹ। ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖੇ, ਬਸ ਇਹੀ ਦੁਆ। ਖਾਣ ਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ। ਬਸ ਇਹੀ ਤੁਹਾਨੂੰ ਅਪਡੇਟ ਦੇਣ ਦੇ ਲਈ ਛੋਟਾ ਜਿਹਾ ਵਲੌਗ ਬਣਾ ਰਹੇ ਸੀ ਆਪਾਂ। ਚਲੋ ਜੀ, ਠੀਕ ਹੈ। ਹੁਣ ਤੱਕ ਆਪਾਂ ਨੇ ਬਹੁਤ ਮਸਾਲੇ ਵਾਲੀਆਂ ਸਬਜ਼ੀਆਂ ਖਾ ਲਈਆਂ ਨੇ। ਹੁਣ ਰੈਗੂਲਰ ਆਪਾਂ ਨੂੰ ਬਹੁਤ ਲਾਈਟ ਭੋਜਨ ਖਾਣਾ ਪੈਣਾ, ਕਿਉਂਕਿ ਲੀਵਰ ਕਰਕੇ ਡਾਕਟਰ ਨੇ ਇਹੀ ਆਪਾਂ ਨੂੰ ਕਿਹਾ ਵੀ ਜਿੰਨਾ ਲਾਈਟ ਖਾਣਗੇ ਉਨਾ ਚੰਗਾ ਵਾ। ਹੁਣ ਆਪਾਂ ਮੂੰਗੀ ਮਸਰੀ ਦੀ ਦਾਲ ਹੋਈ, ਜਿਵੇਂ ਖਿਚੜੀ, ਜ਼ਿਆਦਾਤਰ ਇਹੀ ਖਾਣਾ। ਪਹਿਲਾਂ ਬਾਹਰ ਦੀਆਂ ਰੋਟੀਆਂ ਖਾ ਖਾ ਕੇ ਆਪਣਾ ਸਰੀਰ ਬਹੁਤ ਖਰਾਬ ਕਰ ਲਿਆ। ਹੁਣ ਦਾਲ, ਦਹੀਂ ਤੇ ਸਲਾਦ ਖਾ ਰਹੇ ਹਾਂ। ਇੰਨਾ ਸੁੱਕਾ ਹੁੰਦਾ ਕਿ ਮੈਨੂੰ ਖੁਦ ਨੂੰ ਗਲੇ ਵਿੱਚ ਥੋੜ੍ਹਾ ਤਕਲੀਫ ਮਹਿਸੂਸ ਹੁੰਦੀ ਹੈ। ਹਾਂਜੀ, ਹੁਣ ਅਗਲੀ ਸੁਬਹ ਵਾ। ਗੁੱਡ ਮਾਰਨਿੰਗ ਸਾਰਿਆਂ ਨੂੰ। ਬੁੱਲ੍ਹ ਸੁੱਕੇ ਪਏ ਨੇ। ਤੇ ਆਪਾਂ ਕੀ ਸੋਚ ਕੇ ਆਏ ਸੀ ਵੀ ਚਲੋ 2 ਦਿਨ ਦੇ ਅੰਦਰ ਅੰਦਰ ਆਪਰੇਸ਼ਨ ਹੋ ਜਾਊਗਾ, ਵੀ ਤੀਸਰੇ ਚੌਥੇ ਦਿਨ ਛੁੱਟੀ ਮਿਲ ਜੂਗੀ। ਲੇਕਿਨ ਅੱਜ ਦਾ ਦਿਨ ਫਿਰ ਵੀ ਹੁਣ ਡਾਕਟਰ ਆਏ ਸੀ, ਅੱਜ ਫੇਰ ਨਹੀਂ ਕਰ ਰਹੇ। ਦੇਖੋ ਕਿੰਨੇ ਕੁ ਦਿਨ ਇੱਥੇ ਰਹਿਣਾ ਪੈਣਾ। 4 ਦਿਨ ਦੇ ਵਿੱਚ ਤਾਂ ਹੁਣ ਸ਼ੂਗਰ ਹੀ ਨੀਚੇ ਲੈ ਕੇ ਆ ਰਹੇ ਸੀ ਕੁਛ, ਰੱਬ ਥੋੜ੍ਹੀ ਬਹੁਤ ਤਾਂ ਠੀਕ ਹੋਈ ਆ। ਬਾਕੀ ਸੋਚਦਾ ਬੰਦਾ ਕੀ ਆ, ਕੁਛ ਹੋਰ ਹੀ ਹੋ ਜਾਂਦਾ। ਨਹੀਂ ਸੋਚਿਆ ਸੀ ਵੀ ਚਲੋ ਤਕਲੀਫ ਦੂਰ ਹੋ ਜੂਗੀ ਇੱਕ ਵਾਰੀ ਆਪਰੇਸ਼ਨ ਕਰਵਾ ਕੇ, ਪਰ ਹਜੇ ਹੁਣ ਫੇਰ ਲੇਟ ਤੋਂ ਲੇਟ ਹੋਈ ਜਾਂਦਾ। ਵਾਹਿਗੁਰੂ ਨੂੰ ਜੋ ਮਨਜ਼ੂਰ ਆ, ਉਹੀ ਹੋਣਾ। ਜਦੋਂ ਇਹ ਜਿਸ ਚੀਜ਼ ਦਾ ਜਦੋਂ ਟਾਈਮ ਆ। ਪਰੀ ਵੀ ਵਿਚਾਰੀ ਬੋਰ ਹੋਈ ਪਈ ਆ ਅੰਦਰ, ਫੋਨ ਚਲਾ ਰਹੀ ਆ ਹੁਣ। ਤੇਜਵੀਰ ਬਾਊ ਜੀ ਨਾਲ ਰਾਤ ਘਰ ਚਲੇ ਗਿਆ ਸੀ, ਪਹਿਲਾਂ ਦੋ ਤਿੰਨ ਰਾਤਾਂ ਆਪਣੇ ਕੋਲ ਰਿਹਾ, ਕਿਉਂਕਿ ਇੱਥੇ ਜਿੱਥੇ ਪਰੀ ਆ, ਡਬਲ ਬੈੱਡ ਲੱਗਿਆ ਹੋਇਆ ਨਾਲ, ਨਾਲ ਹੀ ਬਾਥਰੂਮ ਆ। ਉਰੇ ਪੈ ਜਾਂਦਾ ਸੀ ਵਿਚਾਰਾ। ਇੱਥੇ ਬੋਰ ਹੋਣ ਕਰਕੇ ਫਿਰ ਉਹਨੂੰ ਘਰ ਭੇਜਤਾ ਸੀਗਾ ਵੀ ਚੱਲ ਤੂੰ ਘਰੇ ਚਲੇ ਜਾ।
ਹੁਣ ਦੇਖੋ। ਹੋਰ ਜੀ, ਸਾਰੇ ਭੈਣ ਭਰਾ ਜ਼ਰੂਰ ਦੁਆ ਕਰੋ ਕਿ ਜਲਦੀ ਜਲਦੀ ਠੀਕ ਹੋ ਕੇ ਘਰ ਚਲੇ ਜਾਵਾਂ। ਬੱਚਿਆਂ ਦੇ ਵਿੱਚ ਬਹੁਤ ਰਹਿਣਾ ਮੁਸ਼ਕਲ ਲੱਗਦਾ ਹਸਪੀਟਲ ਦੇ ਵਿੱਚ। ਇੰਨੀ ਦਿੱਕਤ ਆ ਰਹੀ ਹੈ ਬੱਚਿਆਂ ਨੂੰ ਵੀ, ਫਿਰ ਉੱਪਰੋਂ ਹੁਣ ਫਸਲ ਦਾ ਟਾਈਮ ਆ, ਬਾਊ ਜੀ ਨੇ ਚੌਲ ਵਗੈਰਾ ਲਗਾਉਣੇ ਨੇ, ਮੇਰੇ ਕੋਲ ਵੀ ਭੱਜਦੇ ਨੇ, ਬੱਚਿਆਂ ਨੂੰ ਦੇਖਣਾ, ਫਸਲਵਾੜੀ ਵੀ ਦੇਖਣੀ ਪੈਂਦੀ ਹੈ ਉਹਨਾਂ ਨੂੰ। ਚਲੋ ਜੀ, ਬਾਕੀ ਹੁਣ ਆਪਾਂ ਆਪਣੇ ਅਗਲੇ ਨਵੇਂ ਬਲੌਗ 'ਚ ਮਿਲਾਂਗੇ ਤੁਹਾਨੂੰ, ਫਿਰ ਦੇਖਦੇ ਹਾਂ ਕੀ ਅਪਡੇਟ ਆ, ਤੁਹਾਨੂੰ ਜ਼ਰੂਰ ਦੱਸਾਂਗੇ। ਠੀਕ ਹੈ।